ਸਤਿ ਸ਼੍ਰੀ ਅਕਾਲ ਦੋਸਤੋ, ਇਸ ਵਕਤ ਦੋ ਅਪਰੂਵਲਸ ਨੇ ਮੇਰੇ ਕੋਲੇ ਉਹਨਾਂ Candidates ਦੀ ਜਿਹੜੇ Candidates Canada Visitor Visa ਤੇ ਗਏ ਸੀ ਐਂਡ ਉਹਨਾਂ ਨੇ ਬ੍ਰੈਂਪਟਨ GD Immigration ਤੋਂ ਆਪਦੇ ਸਟੱਡੀ ਪਰਮਿਟ ਕਨਵਰਟ ਕਰਾਏ ਨੇ ਵਿਜ਼ਿਟਰ ਪਰਮਿਟ ਤੋਂ। ਪਹਿਲਾ ਪ੍ਰੋਫਾਈਲ ਗੁਰਤੀਰਥ ਸਿੰਘ, 2007 ਬੋਰਨ ਨੇ ਗੁਰਤੀਰਥ। ਇੱਥੇ ਪਲੱਸ 1 ਚ ਪੜ੍ਹ ਰਹੇ ਸੀ, ਪਲੱਸ 1 ਕਲੀਅਰ ਕੀਤੀ, Visitor Visa ਲੱਗਿਆ ਤੇ canada ਪਹੁੰਚੇ। ਉੱਥੇ ਜਾ ਕੇ ਆਪਦੀ ਪੜ੍ਹਾਈ ਅੱਗੇ ਸਕੂਲ 'ਚ ਕਰਨ ਦੇ ਲਈ ਇਹਨਾਂ ਨੇ ਆਪਦਾ ਕੇਸ GD Immigration ਤੋਂ ਪ੍ਰੋਸੈਸ ਕਰਵਾਇਆ। ਇਸ ਵਕਤ ਇਹ ਬਰੈਂਪਟਨ ਦੇ ਸਕੂਲ ਦੇ ਵਿੱਚ ਇੱਕ ਸਾਲ ਲਈ ਪਲੱਸ 2 ਲਈ ਉੱਥੇ ਬਰੈਂਪਟਨ ਸਕੂਲ 'ਚ ਪੜ੍ਹਨਗੇ, ਉਸ ਤੋਂ ਬਾਅਦ ਕਾਲਜ ਜਾਣਗੇ। ਤਕਰੀਬਨ 1-1.5 ਮਹੀਨੇ ਦੇ ਵਿੱਚ ਇਹਨਾਂ ਦਾ ਸਟੱਡੀ ਪਰਮਿਟ ਆ, Study in Canada as a minor student, ਉਸ ਪ੍ਰੋਗਰਾਮ ਤਹਿਤ ਇਹਨਾਂ ਦਾ ਸਟੱਡੀ ਪਰਮਿਟ ਵਿਜ਼ਿਟਰ ਤੋਂ ਕਨਵਰਟ ਹੋ ਕੇ ਆ ਗਿਆ। ਦੂਸਰੇ ਨੇ ਕਰਨਪ੍ਰੀਤ। ਕਰਨਪ੍ਰੀਤ ਸਰੀ ਵਿੱਚ ਰਹਿੰਦੇ ਨੇ, ਆਪਦੇ ਸਿਸਟਰ ਕੋਲ ਗਏ ਸੀ canada. ਉੱਥੇ ਪੜ੍ਹਾਈ ਕੰਟੀਨਿਊ ਕਰਨ ਦੇ ਲਈ ਇਹਨਾਂ ਨੇ UCW 'ਚ ਐਡਮਿਸ਼ਨ ਲਈ ਸੀ GD Immigration through ਤੇ ਇਹਨਾਂ ਦਾ ਕੇਸ ਪ੍ਰੋਸੈਸ ਕੀਤਾ ਸੀ, ਜੋ ਕਿ 2, 2.25 ਮਹੀਨੇ ਦੇ ਵਿੱਚ ਸਟੱਡੀ ਪਰਮਿਟ ਇਹਨਾਂ ਦਾ ਕਨਵਰਟ ਹੋ ਕੇ ਇਹਨਾਂ ਨੂੰ ਮਿਲ ਗਿਆ ਸੀ। ਜੇ ਤੁਸੀਂ ਵੀ canada ਚੋਂ ਐਂਡ ਤੁਹਾਡਾ ਮਨ ਆ ਅੱਗੇ ਪੜ੍ਹਾਈ ਸਟਾਰਟ ਕਰਨ ਦੇ ਲਈ, ਤੁਸੀਂ canada 'ਚ ਰਹਿੰਦੇ ਹੋਏ ਪੜ੍ਹਾਈ ਕਰਨਾ ਚਾਹੁੰਦੇ ਹੋ, Visitor Visa ਤੇ ਆਏ ਹੋ, ਕਨਵਰਟ ਕਰਾਉਣਾ ਚਾਹੁੰਦੇ ਹੋ, ਤਾਂ ਅੱਜ ਹੀ GD Immigration ਨੂੰ ਕੰਟੈਕਟ ਕਰ ਸਕਦੇ ਹੋ ਬਰੈਂਪਟਨ ਆਫਿਸ ਨੂੰ। ਜੇ ਤੁਸੀਂ ਕਿਸੇ ਹੋਰ ਪ੍ਰੋਵਿੰਸ ਦੇ ਵਿੱਚੋਂ, ਤੁਸੀਂ ਕਾਲ ਕਰ ਸਕਦੇ ਹੋ 204-891-5005। Thank you very much.